ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਪੰਜਾਬ ਦੇ ਨਕਸ਼ੇ ਬਾਰੇ, ਜਾਂ ਫਿਰ ਕਹਿ ਸਕਦੇ ਹਾਂ ਕਿ ਪੰਜਾਬ ਦੀ ਆਮ ਜਾਣਕਾਰੀ ਦੇ ਬਾਰੇ। ਤੁਸੀਂ ਇਸ ਨੂੰ ਜੀਓਗ੍ਰਾਫੀ ਦੀ ਕਲਾਸ 1 ਵੀ ਮੰਨ ਸਕਦੇ ਹੋ, ਕਿਉਂਕਿ ਇਸ ਦੇ ਵਿੱਚ ਅਸੀਂ ਪੰਜਾਬ ਦੀ ਭੂਗੋਲਿਕ ਸਥਿਤੀ ਦੇ ਬਾਰੇ ਗੱਲ ਕਰਾਂਗੇ। ਜੀਓਗ੍ਰਾਫੀ ਜਿਹਨੂੰ ਅਸੀਂ ਭੂਗੋਲ ਬੋਲ ਦਿੰਨੇ ਆ, ਭੂਗੋਲ ਮਤਲਬ ਭੂਮੀ ਬਾਰੇ ਗੱਲ ਕਰਾਂਗੇ, ਠੀਕ ਹੈ, ਆਪਣੀ ਜ਼ਮੀਨ ਬਾਰੇ, ਆਪਣੀ ਧਰਤੀ ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਮੈਂ ਪੰਜਾਬ ਦਾ ਨਕਸ਼ਾ ਬਣਾ ਲਿਆ ਹੋਇਆ। ਇਹ ਜਿਹੜਾ ਖੇਤਰ ਤੁਹਾਨੂੰ ਪੰਜਾਬ ਦਾ ਨਕਸ਼ਾ ਜਿੱਥੇ ਪੰਜਾਬ ਫੈਲਿਆ ਹੋਇਆ, ਇਹ ਹੈਗਾ ਜੀ 50,362 ਕਿਲੋਮੀਟਰ। ਇਹ ਪੰਜਾਬ ਦਾ ਖੇਤਰਫਲ ਆ, 50,362 ਕਿਲੋਮੀਟਰ ਸਕੁਏਅਰ ਜਾਂ ਵਰਗ ਕਿਲੋਮੀਟਰ ਜਿਹਨੂੰ ਅਸੀਂ ਬੋਲ ਦਿੰਦੇ ਆ, ਠੀਕ ਹੈ। ਇਹ ਪੰਜਾਬ ਦਾ ਖੇਤਰਫਲ ਆ, ਇੰਨਾ ਜੋ ਤੁਹਾਨੂੰ ਫੈਲਿਆ ਹੋਇਆ ਦਿਖ ਰਿਹਾ। ਤੇ ਪੂਰੇ ਭਾਰਤ ਦੀ ਗੱਲ ਕਰੀਏ ਤਾਂ ਪੂਰੇ ਭਾਰਤ ਦਾ ਪੰਜਾਬ ਨੂੰ 1.54% ਹਿੱਸਾ ਮਿਲਿਆ ਹੋਇਆ, ਯਾਨੀ ਕਿ 1.5% ਹਿੱਸਾ ਵਾ ਜਿਹੜਾ ਉਹ ਪੰਜਾਬ ਦੇ ਖੇਤਰ ਨੇ ਪੂਰੇ ਭਾਰਤ ਦਾ ਘੇਰਿਆ ਹੋਇਆ ਵਾ। ਤੇ ਇਹਦੇ ਵਿੱਚੋਂ ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਹ ਆ ਸਕਦਾ ਕਿ ਪੰਜਾਬ ਦਾ ਆਕਾਰ ਕਿਹੋ ਜਿਹਾ। ਪੰਜਾਬ ਦਾ ਆਕਾਰ ਆ ਜਿਹੜਾ ਉਹ ਤਿਕੋਣਾ ਵਾ, ਠੀਕ ਹੈ, ਤਿਕੋਨਾਕਾਰ ਆ, ਤੁਹਾਨੂੰ ਦਿਖ ਰਿਹਾ ਵਾ ਇਹ। ਉਸ ਤੋਂ ਬਾਅਦ ਸੈਕਿੰਡ ਜੋ ਕੁਐਸਚਨ ਪੁੱਛੇ ਜਾਂਦੇ ਆ ਐਗਜ਼ਾਮ ਦੇ ਵਿੱਚ, ਇਸ ਬਾਰੇ ਪੁੱਛੇ ਜਾਂਦੇ ਆ ਕਿ ਪੰਜਾਬ ਦੀ ਹੱਦ ਕਿਹਨੂੰ ਲੱਗਦੀ ਆ, ਠੀਕ ਹੈ, ਹੱਦ ਮਤਲਬ ਬਾਊਂਡਰੀ। ਤਾਂ ਪੰਜਾਬ ਦੇ ਨਕਸ਼ੇ ਬਾਰੇ ਗੱਲ ਕਰ ਰਹੇ ਆ, ਸਭ ਤੋਂ ਪਹਿਲਾਂ ਇਹਦੀ ਬਾਊਂਡਰੀ ਬਾਰੇ ਗੱਲ ਕਰਾਂਗੇ। ਬਾਊਂਡਰੀ ਬਾਰੇ ਗੱਲ ਕਰਾਂਗੇ ਤਾਂ ਤੁਹਾਨੂੰ ਇਹ ਕੁਐਸਚਨ ਆਉਂਦਾ ਹੁੰਦਾ ਐਗਜ਼ਾਮ ਦੇ ਵਿੱਚ ਕਿ ਪੰਜਾਬ ਦੇ ਉੱਤਰ ਵਿੱਚ ਕਿਹਦੀ ਹੱਦ ਲੱਗਦੀ ਆ। ਪੰਜਾਬ ਦੇ ਉੱਤਰ ਦੇ ਵਿੱਚ ਹੱਦ ਲੱਗਦੀ ਆ ਜੀ ਜੰਮੂ ਕਸ਼ਮੀਰ ਦੀ। ਜੰਮੂ ਕਸ਼ਮੀਰ ਦੀ ਹੱਦ ਲੱਗਦੀ ਆ ਪੰਜਾਬ ਦੇ ਉੱਤਰ ਦੇ ਵਿੱਚ। ਪੰਜਾਬ ਦੇ ਪੂਰਬ ਦੇ ਵਿੱਚ ਜੇ ਗੱਲ ਕਰੀਏ ਤਾਂ ਹਿਮਾਚਲ ਪ੍ਰਦੇਸ਼ ਦੀ ਹੱਦ ਲੱਗਦੀ ਆ, ਹਿਮਾਚਲ ਪ੍ਰਦੇਸ਼। ਦੱਖਣ ਪੱਛਮ ਦੀ ਗੱਲ ਕਰੀਏ, ਦੱਖਣ ਦੀ ਗੱਲ ਕਰੀਏ ਪਹਿਲਾਂ, ਦੱਖਣ ਦੇ ਵਿੱਚ ਦੋ ਰਾਜਾਂ ਦੀ ਹੱਦ ਲੱਗਦੀ ਆ, ਇੱਕ ਆ ਜਾਂਦਾ ਹਰਿਆਣਾ ਤੇ ਦੂਸਰਾ ਆ ਜਾਂਦਾ ਵਾ ਰਾਜਸਥਾਨ। ਤੇ ਪੱਛਮ ਦੀ ਗੱਲ ਕਰੀਏ ਤਾਂ ਪਾਕਿਸਤਾਨ ਦੀ ਹੱਦ ਲੱਗਦੀ ਆ ਪੰਜਾਬ ਦੇ ਨਾਲ। ਹੁਣ ਐਗਜ਼ਾਮ ਦੇ ਵਿੱਚ ਇਹ ਆਉਂਦਾ ਹੁੰਦਾ ਕਿ ਪੰਜਾਬ ਨੂੰ ਅੰਤਰਰਾਸ਼ਟਰੀ ਹੱਦ ਕਿਹੜੀ ਲੱਗਦੀ ਆ। ਅੰਤਰਰਾਸ਼ਟਰੀ ਦਾ ਮਤਲਬ ਹੁੰਦਾ ਭਾਰਤ ਤੋਂ ਬਾਹਰ ਕਿਸੇ ਹੋਰ ਦੇਸ਼ ਦੀ ਹੱਦ ਲੱਗਣਾ। ਤੇ ਭਾਰਤ ਤੋਂ ਬਾਹਰ ਕਿਸੇ ਹੋਰ ਦੇਸ਼ ਦੀ ਕਿਹਦੀ ਗੱਲ ਹੋ ਰਹੀ ਆ? ਪਾਕਿਸਤਾਨ ਦੀ। ਇਹ ਹੈਗੀ ਅੰਤਰਰਾਸ਼ਟਰੀ ਹੱਦ। ਤੇ ਰਾਸ਼ਟਰੀ ਮਤਲਬ ਭਾਰਤ ਦੀ ਗੱਲ ਹੋ ਰਹੀ ਆ, ਸਾਡੇ ਦੇਸ਼ ਭਾਰਤ ਦੀ, ਤਾਂ ਤਿੰਨ ਰਾਜਾਂ ਦੀ ਹੱਦ ਲੱਗਦੀ ਆ, ਉਹ ਹੈਗੇ ਆ ਜੀ ਹਿਮਾਚਲ ਪ੍ਰਦੇਸ਼, ਹਰਿਆਣਾ, ਰਾਜਸਥਾਨ। ਤੇ ਜੰਮੂ ਕਸ਼ਮੀਰ ਹੁਣ ਇੱਕ ਰਾਜ ਨਹੀਂ ਰਿਹਾ, ਇਹ ਕੇਂਦਰ ਸ਼ਾਸਿਤ ਪ੍ਰਦੇਸ਼ ਆ। ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚ ਪੰਜਾਬ ਨੂੰ ਹੱਦ ਲੱਗਦੀ ਆ ਜੰਮੂ ਕਸ਼ਮੀਰ ਦੀ। ਤੇ ਇੱਥੇ ਵਸਿਆ ਹੋਇਆ ਵਾ ਜੀ ਚੰਡੀਗੜ੍ਹ, ਚੰਡੀਗੜ੍ਹ।
ਠੀਕ ਹੈ, ਤੇ ਹੁਣ ਤੁਹਾਨੂੰ ਇਹ ਕਲੀਅਰ ਹੋ ਗਿਆ ਹੋਣਾ, ਪੰਜਾਬ ਦੇ ਨਾਲ ਇੱਕ ਦੇਸ਼ ਦੀ ਹੱਦ ਲੱਗਦੀ ਆ, ਅੰਤਰਰਾਸ਼ਟਰੀ ਹੱਦ ਇੱਕ ਲੱਗਦੀ ਆ, ਤਿੰਨ ਰਾਜਾਂ ਦੀ ਹੱਦ ਲੱਗਦੀ ਆ, ਹਿਮਾਚਲ ਪ੍ਰਦੇਸ਼, ਹਰਿਆਣਾ, ਰਾਜਸਥਾਨ। ਦੋ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੀ ਹੱਦ ਲੱਗਦੀ ਆ, ਚੰਡੀਗੜ੍ਹ ਅਤੇ ਜੰਮੂ ਕਸ਼ਮੀਰ। ਕੁਐਸਚਨ ਜਿਸ ਤਰ੍ਹਾਂ ਮਰਜ਼ੀ ਆ ਜਾਏ, ਹੁਣ ਤੁਸੀਂ ਪੂਰੇ ਆਸਾਨੀ ਦੇ ਨਾਲ ਇਹਨੂੰ ਅਟੈਂਪਟ ਕਰਕੇ ਆਇਓ ਐਗਜ਼ਾਮ ਦੇ ਵਿੱਚ। ਉੱਤਰ ਵਿੱਚ ਕਿਹਦੀ ਹੱਦ ਲੱਗਦੀ ਆ? ਜੰਮੂ ਕਸ਼ਮੀਰ ਦੀ। ਪੱਛਮ ਪੂਰਬ ਦੇ ਵਿੱਚ ਕਿਹਦੀ ਲੱਗਦੀ ਆ? ਹਿਮਾਚਲ ਪ੍ਰਦੇਸ਼ ਦੀ। ਦੱਖਣ ਦੇ ਵਿੱਚ ਹਰਿਆਣਾ ਅਤੇ ਰਾਜਸਥਾਨ ਦੀ। ਪੱਛਮ ਦੇ ਵਿੱਚ ਪਾਕਿਸਤਾਨ ਦੀ। ਕਿਸੇ ਵੀ ਤਰ੍ਹਾਂ ਤੁਹਾਨੂੰ ਆ ਸਕਦਾ। ਇਸ ਤੋਂ ਇਲਾਵਾ ਕਿੰਨੇ ਰਾਜਾਂ ਦੀ ਹੱਦ ਲੱਗਦੀ ਹੈ? ਤਿੰਨ ਰਾਜਾਂ ਦੀ। ਕਿੰਨੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੀ ਹੱਦ ਲੱਗਦੀ ਹੈ? ਦੋ ਦੀ। ਕਿੰਨੇ ਦੇਸ਼ਾਂ ਦੀ ਹੱਦ ਲੱਗਦੀ ਹੈ? ਇੱਕ ਦੀ। ਇਸ ਤਰ੍ਹਾਂ ਤੁਸੀਂ ਇਹਨੂੰ ਟਿਪਸ ਤੇ ਹੀ ਯਾਦ ਕਰ ਲੈਣਾ, ਮੈਪ ਤੋਂ ਸਮਝ ਸਕਦੇ ਹੋ ਤੁਸੀਂ। ਹੋ ਸਕੇ ਤਾਂ ਇਸ ਮੈਪ ਨੂੰ ਲਰਨ ਕਰ ਲੈਣਾ, ਉਸ ਤੋਂ ਬਾਅਦ ਤੁਸੀਂ ਆਪ ਵੀ ਡਰਾ ਕਰ ਸਕਦੇ ਹੋ, ਕਿਉਂਕਿ ਮੈਂ ਵੀ ਡਰਾ ਕੀਤਾ ਵਾ। ਜੇਕਰ ਨਹੀਂ ਡਰਾ ਕਰ ਸਕਦੇ ਤਾਂ ਖਾਲੀ ਮੈਪ ਲੈ ਕੇ, ਪੰਜਾਬ ਦਾ ਮੈਪ ਲੈ ਕੇ ਉਹਨੂੰ ਫਿਲ ਕਰਕੇ ਜ਼ਰੂਰ ਦੇਖਣਾ, ਕਿਉਂਕਿ ਇਹਦੇ ਨਾਲ ਤੁਹਾਨੂੰ ਤੁਹਾਡੀ ਨੌਲੇਜ ਦੇ ਵਿੱਚ ਕੀ ਇੰਕਰੀਮੈਂਟ ਹੋਵੇਗਾ ਨਾ, ਤੁਹਾਨੂੰ ਆਪ ਪਤਾ ਲੱਗੇਗਾ। ਛੋਟੇ ਛੋਟੇ ਕੁਐਸਚਨ ਹੁੰਦੇ ਆ, ਬਿਲਕੁਲ ਬੇਸਿਕ ਨੌਲੇਜ ਦੇ ਵਿੱਚੋਂ ਪੁੱਛੇ ਜਾਂਦੇ ਆ ਜਿਹੜੇ ਐਗਜ਼ਾਮ ਦੇ ਵਿੱਚ ਆਉਂਦੇ ਆ, ਤੇ ਕਈ ਵਾਰੀ ਸਾਡੇ ਤੋਂ ਗਲਤ ਹੋ ਜਾਂਦੇ ਆ। ਠੀਕ ਹੈ, ਇਦਾਂ ਤੁਸੀਂ ਪੂਰਾ ਕਲੀਅਰ ਪੜ੍ਹ ਸਕਦੇ ਹੋ। ਹੁਣ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਅੰਦਰਲੇ ਖੇਤਰ ਦੀ। ਅੰਦਰਲਾ ਖੇਤਰ ਹੈ ਜਿਹੜਾ 23 ਜ਼ਿਲ੍ਹਿਆਂ ਦੇ ਵਿੱਚ ਵੰਡਿਆ ਹੋਇਆ। ਕਿੰਨੇ ਜ਼ਿਲ੍ਹੇ ਆਉਂਦੇ ਆ ਪੰਜਾਬ ਦੇ ਵਿੱਚ ਹੁਣ ਇਸ ਸਮੇਂ ਤੱਕ? 23 ਜ਼ਿਲ੍ਹੇ ਆ ਪੰਜਾਬ ਦੇ। ਠੀਕ ਹੈ, ਤੇ 23 ਜ਼ਿਲ੍ਹੇ ਜਿਹੜੇ ਪੰਜਾਬ ਦੇ ਹੈਗੇ ਆ, ਸਾਹਮਣੇ ਤੁਹਾਡੇ ਮੈਂ ਮੈਪ ਦੇ ਵਿੱਚ ਫਿਲ ਕੀਤੇ ਹੋਏ ਆ। ਤੇ ਇਹਨਾਂ 23 ਜ਼ਿਲ੍ਹਿਆਂ ਦੀ ਜੇਕਰ ਅਸੀਂ ਗੱਲ ਕਰੀਏ, ਇਹਨਾਂ ਨੂੰ ਵੀ ਅੱਗੇ ਤਿੰਨ ਖੇਤਰਾਂ ਦੇ ਵਿੱਚ ਵੰਡਿਆ ਹੋਇਆ। ਤਿੰਨ ਖੇਤਰ ਕਿਹੜੇ ਆ? ਪਹਿਲਾਂ ਤਾਂ ਮੈਂ ਜਿਵੇਂ ਜਿਵੇਂ ਇੱਥੇ ਤਿੰਨ ਕਲਰ ਯੂਜ਼ ਕੀਤੇ ਹੋਏ ਆ, ਤਿੰਨ ਖੇਤਰ ਦੇ ਵਿੱਚ ਵੰਡਿਆ ਹੋਇਆ। ਇੱਕ ਹੈਗਾ ਮਾਝਾ, ਠੀਕ ਹੈ। ਦੂਸਰਾ ਖੇਤਰ ਹੈਗਾ ਵਾ, ਮੈਂ ਬਲੂ ਕਲਰ ਵਰਤਿਆ ਹੋਇਆ ਉਹਦੇ ਲਈ, ਦੂਸਰਾ ਖੇਤਰ ਹੈਗਾ ਜੀ ਦੁਆਬਾ, ਅਤੇ ਤੀਸਰਾ ਖੇਤਰ ਆ ਮਾਲਵਾ, ਜਿਹੜਾ ਕਿ ਰੈੱਡ ਕਲਰ ਦੇ ਵਿੱਚ ਤੁਹਾਨੂੰ ਦਿਖ ਰਿਹਾ, ਮਾਲਵਾ। ਠੀਕ ਹੈ, ਇਹ ਮਾਲਵਾ। ਤਿੰਨ ਖੇਤਰ ਆ ਪੰਜਾਬ ਦੇ, ਤੇ ਜਿਹੜੇ ਤਿੰਨੇ ਹੀ ਆ ਤੁਹਾਡੇ ਸਾਹਮਣੇ ਆ, ਮਾਝਾ, ਦੁਆਬਾ, ਮਾਲਵਾ। ਤੇ ਇਹ ਜਿਹੜੇ ਤਿੰਨ ਖੇਤਰ ਆ, ਇਹ ਦਰਿਆਵਾਂ ਦੇ ਅਕੋਰਡਿੰਗ ਵੰਡੇ ਹੋਏ ਆ। ਹੁਣ ਤੁਹਾਨੂੰ ਕਦੇ ਵੀ ਕੁਐਸਚਨ ਆਉਂਦਾ ਕਿ ਪੰਜਾਬ ਦੇ ਵਿੱਚੋਂ ਕਿੰਨੇ ਦਰਿਆ ਲੰਘਦੇ ਆ? ਤਿੰਨ ਦਰਿਆ ਲੰਘਦੇ ਆ। ਫਿਰ ਅੱਗੇ ਤੁਹਾਨੂੰ ਡਿਟੇਲ ਦੇ ਵਿੱਚ ਆ ਸਕਦਾ ਕਿ ਕਿਹੜਾ ਦਰਿਆ ਕਿੰਨੇ ਜ਼ਿਲ੍ਹਿਆਂ ਦੇ ਵਿੱਚੋਂ ਲੰਘਦਾ ਵਾ, ਤਾਂ ਉਹ ਵੀ ਆਪਾਂ ਇੱਥੇ ਗੱਲ ਕਰਾਂਗੇ। ਨਾਲ ਦੀ ਨਾਲ ਤੁਹਾਨੂੰ ਜ਼ਿਲ੍ਹੇ ਆ ਜਿਹੜੇ ਉਹ ਰਿਵਾਈਜ਼ ਹੋ ਜਾਣਗੇ। ਠੀਕ ਹੈ, ਸਭ ਤੋਂ ਪਹਿਲਾਂ ਜੀ ਪੰਜਾਬ ਦੇ ਵਿੱਚੋਂ ਜੇ ਆਪਾਂ ਗੱਲ ਕਰੀਏ ਮੈਪ ਦੀ ਉੱਤਰ ਵਾਲੇ ਪਾਸਿਓਂ, ਤਾਂ ਪੰਜਾਬ ਦੇ ਵਿੱਚੋਂ ਅੰਮ੍ਰਿਤਸਰ ਦੇ ਅੱਧ ਤੋਂ ਲੈ ਕੇ ਜਾਂਦਾ ਵਾ ਜੀ ਰਾਵੀ, ਜਿਹੜਾ ਕਿ ਪਠਾਨਕੋਟ ਤੋਂ ਬਾਹਰ ਚਲਿਆ ਜਾਂਦਾ। ਉਸ ਤੋਂ ਬਾਅਦ ਪਠਾਨਕੋਟ ਦਾ ਇੱਕ ਪਿੰਡ ਆ ਚੌਂਦ ਪਿੰਡ, ਉਹਦੇ ਵਿੱਚੋਂ ਇਹ ਦਾਖਲ ਹੁੰਦਾ ਵਾ। ਠੀਕ ਹੈ, ਤੇ ਇਹ ਪੰਜਾਬ ਦੇ ਤਿੰਨ ਜ਼ਿਲ੍ਹਿਆਂ ਵਿੱਚੋਂ ਲੰਘਦਾ। ਇੱਥੇ ਮੈਂ ਲਿਖ ਦਿੰਨੀ ਆ ਰਾਵੀ ਤਿੰਨ ਜ਼ਿਲ੍ਹਿਆਂ ਦੇ ਵਿੱਚੋਂ ਲੰਘਦਾ ਵਾ ਇਹ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ। ਫਿਰ ਆਉਂਦਾ ਵਾ ਜੀ ਬਿਆਸ। ਬਿਆਸ ਪੰਜਾਬ ਦੇ 6 ਜ਼ਿਲ੍ਹਿਆਂ ਦੇ ਵਿੱਚੋਂ ਲੰਘਦਾ। ਬਿਆਸ ਜ਼ਿਲ੍ਹੇ ਦੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਇੱਕ ਹਰੀਕੇ ਪੱਤਣ ਆ, ਇੱਥੇ ਮੰਨ ਲਓ ਹਰੀਕੇ ਪੱਤਣ ਆ, ਤੇ ਉੱਥੇ ਆ ਕੇ ਇਹ ਮਤਲਬ ਹਰੀਕੇ ਪੱਤਣ ਜਿਹੜੀ ਝੀਲ ਆ ਉਹਦੇ ਵਿੱਚ ਮਿਕਸ ਹੋ ਜਾਂਦਾ ਸਤਲੁਜ ਦੇ ਵਿੱਚ, ਠੀਕ ਹੈ। ਤੇ ਪੰਜਾਬ ਦੇ 6 ਜ਼ਿਲ੍ਹਿਆਂ ਵਿੱਚੋਂ ਲੰਘਦਾ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ ਅਤੇ ਕਪੂਰਥਲਾ ਚੋਂ ਹੁੰਦਾ ਹੋਇਆ ਇੱਥੇ ਪੌਂਗ ਡੈਮ ਬਣਿਆ ਹੋਇਆ ਇਹਦੇ ਉੱਪਰ, ਠੀਕ ਹੈ। ਤੇ ਇਹ ਹੈਗਾ ਜੀ ਬਿਆਸ ਦਰਿਆ, ਠੀਕ ਹੈ। ਫਿਰ ਹੈਗਾ ਸਤਲੁਜ ਦਰਿਆ। ਸਤਲੁਜ ਦਰਿਆ ਵਾ ਜਿਹੜਾ, ਇਹ ਪੰਜਾਬ ਦੇ 9 ਜ਼ਿਲ੍ਹਿਆਂ ਦੇ ਵਿੱਚੋਂ ਲੰਘਦਾ। ਇੱਥੇ ਮੈਂ ਬਿਆਸ ਲਿਖਣਾ ਸੀ, ਹੁਣ ਲਿਖ ਦਿੰਨੇ ਆਪਾਂ। ਬਿਆਸ 6 ਜ਼ਿਲ੍ਹਿਆਂ ਦੇ ਵਿੱਚੋਂ ਲੰਘਦਾ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲਾ ਅਤੇ ਹੁਸ਼ਿਆਰਪੁਰ ਦੇ ਵਿੱਚੋਂ। ਅੱਗੇ ਅਸੀਂ ਗੱਲ ਕਰਨ ਵਾਲੇ ਹਾਂ ਸਤਲੁਜ ਦੀ। ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਾਂਗੀ ਜਿਹੜੇ ਤਿੰਨ ਖੇਤਰ ਆ ਦਰਿਆਵਾਂ ਦੇ ਅਕੋਰਡਿੰਗ ਵੰਡੇ ਹੋਏ ਆ। ਪਹਿਲਾਂ ਅਸੀਂ ਦਰਿਆ ਡਰਾ ਕਰ ਰਹੀ ਹਾਂ ਮੈਂ, ਠੀਕ ਹੈ। ਤੇ ਜਿਹੜਾ ਉਸ ਤੋਂ ਬਾਅਦ ਆਉਂਦਾ ਸਤਲੁਜ। ਸਤਲੁਜ ਲੰਘਦਾ ਵਾ ਜੀ ਫਾਜ਼ਿਲਕਾ, ਫਿਰੋਜ਼ਪੁਰ, ਫਿਰੋਜ਼ਪੁਰ ਦੇ ਵਿੱਚੋਂ ਲੰਘ ਕੇ ਇਹ ਤਰਨ ਤਾਰਨ ਦੇ ਵਿੱਚ ਜਿਹੜੀ ਝੀਲ ਆ ਹਰੀਕੇ, ਜਿਹਦੇ ਬਾਰੇ ਮੈਂ ਤੁਹਾਨੂੰ ਦੱਸਿਆ ਵਾ, ਉਹਦੇ ਵਿੱਚ ਚਲਿਆ ਜਾਂਦਾ, ਮਿਕਸ ਹੋ ਜਾਂਦਾ। ਫਿਰ ਮੋਗਾ ਦੇ ਵਿੱਚ ਦੀ ਹੋ ਕੇ ਜਲੰਧਰ, ਲੁਧਿਆਣਾ, ਨਵਾਂ ਸ਼ਹਿਰ ਅਤੇ ਫਤਿਹਗੜ੍ਹ ਸਾਹਿਬ, ਰੂਪਨਗਰ ਦੇ ਵਿੱਚ ਦੀ ਹੋ ਕੇ ਇੱਥੇ ਇਹ ਬਣਾਉਂਦਾ, ਠੀਕ ਹੈ। ਗੋਬਿੰਦ ਸਾਗਰ ਝੀਲ ਬਣੀ ਹੋਈ ਆ ਇੱਥੇ, ਜਿਹੜੀ ਕਿ ਹਿਮਾਚਲ 'ਚ ਪੈ ਜਾਂਦੀ ਆ। ਤੇ ਉਸ ਤੋਂ ਬਾਅਦ ਇੱਧਰ ਲੰਘਦਾ ਘੱਗਰ। ਘੱਗਰ ਇੱਕ ਮੌਸਮੀ ਦਰਿਆ ਵਾ, ਇਹਦੇ ਬਾਰੇ ਕੋਈ ਆਪਾਂ ਜ਼ਿਆਦਾ ਗੱਲ ਨਹੀਂ ਕਰਾਂਗੇ ਕਿਉਂਕਿ ਮੌਸਮੀ ਦਰਿਆ ਵਾ ਤੇ ਅਸੀਂ ਪੰਜਾਬ ਦੇ ਖੇਤਰਾਂ ਦੀ ਗੱਲ ਕਰ ਰਹੇ ਹਾਂ। ਖੇਤਰ ਜਿਹੜੇ ਤਿੰਨ ਦਰਿਆ ਮੇਨ ਆ ਆਪਣੇ ਜਿਹੜੇ ਪੰਜਾਬ ਦੇ ਵਿੱਚੋਂ ਲੰਘਦੇ ਆ, ਤਿੰਨ ਦਰਿਆ, ਘੱਗਰ ਨੂੰ ਵਿੱਚ ਲਾ ਕੇ ਕਦੇ ਵੀ ਚਾਰ ਦੀ ਆਪਸ਼ਨ ਨਾ ਲਾਉਣਾ ਕਿਉਂਕਿ ਮੌਸਮੀ ਦਰਿਆ ਤੇ ਸਦਾ ਬਹਾਰ ਦਰਿਆ ਵਾ ਜਿਹੜੇ ਹਮੇਸ਼ਾ ਸਾਰਾ ਸਾਲ ਚੱਲਦੇ ਆ, ਠੀਕ ਹੈ। ਤੇ ਘੱਗਰ ਇੱਕ ਮੌਨਸੂਨ ਤੇ ਡਿਪੈਂਡ ਆ। ਤੇ ਇਸ ਤੋਂ ਬਾਅਦ ਜੇਕਰ ਅਸੀਂ ਗੱਲ ਕਰੀਏ ਹੁਣ ਕਿ ਪੰਜਾਬ ਦੇ ਮਾਝੇ ਦੀ, ਮਾਝਾ ਕਿਹੜਾ ਖੇਤਰ ਆ? ਜਿਹੜਾ ਰਾਵੀ ਅਤੇ ਬਿਆਸ ਦੇ ਵਿਚਕਾਰਲਾ ਖੇਤਰ ਆ। ਇਹ ਸਾਰਾ ਮਾਝਾ ਖੇਤਰ ਆ ਜਿਹੜਾ ਰਾਵੀ ਅਤੇ ਬਿਆਸ ਦਾ ਸੈਂਟਰ ਵਾਲਾ ਪਾਰਟ ਤੁਹਾਨੂੰ ਦਿਖ ਰਿਹਾ। ਕਿੰਨੇ ਜ਼ਿਲ੍ਹੇ ਆਉਂਦੇ ਆ ਮਾਝੇ 'ਚ? ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਚਾਰ ਜ਼ਿਲ੍ਹੇ ਆਉਂਦੇ ਆ ਮਾਝੇ ਦੇ ਵਿੱਚ। ਸੋ ਤੁਸੀਂ ਧਿਆਨ ਦੇ ਵਿੱਚ ਰੱਖਣਾ, ਮਾਝਾ ਜਿਹਨੂੰ ਸਿੱਖੀ ਦਾ ਪੰਘੂੜਾ ਕਿਹਾ ਜਾਂਦਾ, ਪੰਜਾਬ ਦਾ ਦਿਲ ਕਿਹਾ ਜਾਂਦਾ ਵਾ, ਠੀਕ ਹੈ। ਤੇ ਇਹ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ ਅਤੇ ਪਠਾਨਕੋਟ, ਇਹ ਚਾਰ ਜ਼ਿਲ੍ਹੇ ਮਾਝੇ ਦੇ ਵਿੱਚ ਆਉਂਦੇ ਆ। ਉਸ ਤੋਂ ਬਾਅਦ ਆ ਜਾਂਦਾ ਜੀ ਦੁਆਬਾ। ਦੁਆਬਾ ਕਿਹੜਾ ਇਲਾਕਾ ਵਾ? ਦੁਆਬਾ ਹੈਗਾ ਵਾ ਸਤਲੁਜ ਅਤੇ ਬਿਆਸ ਦੇ ਵਿਚਕਾਰਲਾ ਇਲਾਕਾ। ਸਤਲੁਜ ਅਤੇ ਬਿਆਸ ਦੇ ਵਿਚਕਾਰਲੇ ਇਲਾਕੇ ਨੂੰ ਬੋਲਦੇ ਆ ਦੁਆਬਾ, ਠੀਕ ਹੈ। ਇਹਦੇ ਵਿੱਚ ਵੀ ਚਾਰ ਜ਼ਿਲ੍ਹੇ ਆਉਂਦੇ ਆ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ। ਕਪੂਰਥਲਾ ਦੋ ਪਾਰਟਸ ਦੇ ਵਿੱਚ ਵੰਡਿਆ ਹੋਇਆ, ਥੋੜਾ ਜਿਹਾ ਜਲੰਧਰ ਤੋਂ ਪਰੇ ਪੈ ਜਾਂਦਾ ਵਾ, ਠੀਕ ਹੈ। ਤੇ ਹੁਸ਼ਿਆਰਪੁਰ, ਜਲੰਧਰ, ਨਵਾਂ ਸ਼ਹਿਰ, ਤੇ ਇਸ ਤੋਂ ਇਲਾਵਾ ਕਪੂਰਥਲਾ, ਠੀਕ ਹੈ। ਚਾਰ ਜ਼ਿਲ੍ਹੇ ਆ ਜਿਹੜੇ ਦੁਆਬੇ ਦੇ ਵਿੱਚ ਪੈਂਦੇ ਆ। ਉਸ ਤੋਂ ਬਾਅਦ ਆ ਗਿਆ ਜੀ ਮਾਲਵਾ। ਜਿਹੜੇ ਬਾਕੀ ਦੇ ਜ਼ਿਲ੍ਹੇ ਬਚੇ ਆ, ਉਹ ਸਾਰੇ ਦੇ ਸਾਰੇ ਮਾਲਵੇ ਦੇ ਵਿੱਚ ਪੈਂਦੇ ਆ। ਤੇ ਮਾਲਵੇ ਦੇ ਵਿੱਚ ਕਿੰਨੇ ਜ਼ਿਲ੍ਹੇ ਪੈਂਦੇ ਆ, ਇਹ ਤੁਹਾਡੇ ਸਾਹਮਣੇ ਆ। ਟੋਟਲ 23 ਜ਼ਿਲ੍ਹੇ ਆ, 23 ਦੇ ਵਿੱਚੋਂ 8 ਮਾਈਨਸ ਕਰ ਦਿਓ, ਮਗਰ ਰਹਿ ਗਏ 15। 15 ਜ਼ਿਲ੍ਹੇ ਮਾਲਵੇ ਦੇ ਵਿੱਚ ਪੈਂਦੇ ਆ: ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਮੋਗਾ, ਬਠਿੰਡਾ। ਬਠਿੰਡੇ ਨੂੰ ਮਾਲਵੇ ਦਾ ਦਿਲ ਕਿਹਾ ਜਾਂਦਾ, ਠੀਕ ਹੈ। ਉਸ ਤੋਂ ਬਾਅਦ ਲੁਧਿਆਣਾ। ਲੁਧਿਆਣੇ ਨੂੰ ਪੰਜਾਬ ਦੀ ਉਦਯੋਗਿਕ ਰਾਜਧਾਨੀ ਬੋਲਿਆ ਜਾਂਦਾ, ਆਰਥਿਕ ਰਾਜਧਾਨੀ, ਠੀਕ ਹੈ। ਫਿਰ ਮਰੇਲਕੋਟਲਾ, ਜਿਹੜਾ ਕਿ ਮਈ 2021 ਦੇ ਵਿੱਚ ਬਣਿਆ ਵਾ ਪੰਜਾਬ ਦਾ ਜ਼ਿਲ੍ਹਾ, ਠੀਕ ਹੈ, 14 ਮਈ 2021 ਨੂੰ ਸੰਗਰੂਰ ਤੋਂ ਅਲੱਗ ਹੋ ਕੇ ਬਣਾਇਆ ਗਿਆ। ਬਰਨਾਲਾ, ਮਾਨਸਾ, ਪਟਿਆਲਾ, ਫਤਿਹਗੜ੍ਹ ਸਾਹਿਬ, SAS ਨਗਰ। SAS ਨਗਰ ਦਾ ਮਤਲਬ ਕੀ ਆ? ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਠੀਕ ਹੈ। ਤੇ ਇਹ ਕਿਹਦਾ ਨਾਮ ਆ? ਇਹ ਮੋਹਾਲੀ ਦਾ ਨਾਮ ਆ। ਇਹ ਮੋਹਾਲੀ, ਪਹਿਲਾਂ ਮੋਹਾਲੀ ਨਾਮ ਸੀਗਾ, ਹੁਣ ਮੋਹਾਲੀ ਦਾ ਨਾਮ ਕੀ ਆ? SAS ਨਗਰ, ਯਾਨੀ ਕਿ ਸਾਹਿਬਜ਼ਾਦਾ ਅਜੀਤ ਸਿੰਘ ਨਗਰ। ਤੇ ਇੱਕ ਨਵਾਂ ਸ਼ਹਿਰ ਆ ਇੱਥੇ ਤੁਹਾਨੂੰ ਦਿਖ ਰਿਹਾ। ਨਵੇਂ ਸ਼ਹਿਰ ਨੂੰ ਵੀ ਹੁਣ SBS ਦੇ ਨਾਮ ਨਾਲ ਜਾਣਿਆ ਜਾਂਦਾ। SBS ਨਗਰ ਮਤਲਬ ਸ਼ਹੀਦ ਭਗਤ ਸਿੰਘ ਨਗਰ। ਭਗਤ ਸਿੰਘ ਦਾ ਪਿੰਡ ਹੈ ਨਾ ਇੱਥੇ ਖਟਕੜ ਕਲਾਂ, ਇਹਦੇ ਵਿੱਚ ਪੈਂਦਾ ਨਵੇਂ ਸ਼ਹਿਰ ਦੇ ਵਿੱਚ, ਇਸ ਕਰਕੇ ਇਸ ਨੂੰ SBS ਨਗਰ ਇਹਦਾ ਨਾਮ ਰੱਖਿਆ ਗਿਆ, ਸ਼ਹੀਦ ਭਗਤ ਸਿੰਘ ਨਗਰ। ਸੋ ਤੁਸੀਂ ਧਿਆਨ ਦੇ ਵਿੱਚ ਰੱਖਣਾ, ਇਹ ਜਿਹੜੇ 13 ਜ਼ਿਲ੍ਹੇ ਆ, ਵਿੱਚ ਹੀ ਰੂਪਨਗਰ ਲਗਾ ਕੇ 13 ਜ਼ਿਲ੍ਹੇ ਮਾਲਵੇ ਦੇ ਵਿੱਚ ਪੈਂਦੇ ਆ ਜੀ। ਤੇ ਇਹ ਜਿਹੜੇ ਜ਼ਿਲ੍ਹੇ ਆ, ਇਹ ਦੁਆਬੇ ਦੇ ਵਿੱਚ ਪੈਂਦੇ ਆ ਤੇ ਮਾਝੇ ਦੇ ਵਿੱਚ ਪੈਂਦੇ ਆ। ਮਾਝੇ ਵਾਲੇ ਮਾਝੀ ਬੋਲੀ ਬੋਲਦੇ ਆ, ਮਾਝੀ। ਤੇ ਉਸ ਤੋਂ ਬਾਅਦ ਦੁਆਬੇ ਵਾਲੇ ਦੁਆਬੀ ਬੋਲਦੇ ਆ, ਦੁਆਬੇ ਵਾਲੇ ਦੁਆਬੀ ਬੋਲਦੇ ਆ ਤੇ ਮਾਲਵੇ ਵਾਲੇ ਅਸੀਂ ਮਲਵਈ ਬੋਲਦੇ ਆ। ਦੇਖੋ ਹੁਣ ਕਿਵੇਂ ਮਲਵਈ ਬੋਲਦੇ ਆ। ਜਿਵੇਂ ਆਪਾਂ ਕੀ ਆ, ਜਿਵੇਂ ਮੈਂ ਹੀ ਹੁਣ ਬੋਲ ਰਹੀ ਆ, ਜਿਵੇਂ ਮੈਂ ਬੋਲ ਕੀ ਰਹੀ ਆ, ਜਿਵੇਂ ਜਿਵੇਂ ਬੋਲ ਰਹੀ ਆ ਮੈਂ, ਇਹ ਬਣਿਆ ਨਾ। ਪਰ ਜਦੋਂ ਅਸੀਂ ਲਿਖਦੇ ਆ ਤਾਂ ਅਸੀਂ ਕੀ ਲਿਖਦੇ ਆ? ਜਿਵੇਂ। ਤਾਂ ਇਹ ਜੋ ਮੈਂ ਜਿਵੇਂ ਬੋਲ ਰਹੀ ਆ, ਮਾਲਵੇ ਵਾਲੇ ਆ ਜਿਹੜੇ ਨਾ, ਉਹ ਵਾਵੇ ਨੂੰ ਮੰਮਾ ਬੋਲਦੇ ਆ ਤੇ ਇਹ ਮਲਵਈ ਆ, ਮਲਵਈ, ਠੀਕ ਹੈ। ਤੇ ਪਰ ਮਾਝੇ ਵਾਲੇ ਕੀ ਆ? ਜਿਵੇਂ ਲਿਖਦੇ ਆ ਉਸੇ ਤਰ੍ਹਾਂ ਬੋਲਦੇ ਆ। ਜਿਵੇਂ ਜੋ ਚੀਜ਼ ਲਿਖੀ ਆ ਉਸੇ ਤਰ੍ਹਾਂ ਬੋਲਦੇ ਆ, ਜੋ ਲਿਖਦੇ ਆ ਉਦਾਂ ਹੀ ਬੋਲਦੇ ਆ। ਤਾਂ ਇਹ ਮਾਝੇ ਵਾਲੇ ਆ, ਇਸੇ ਕਰਕੇ ਮਾਝੀ ਸਾਡੀ ਟਕਸਾਲੀ ਭਾਸ਼ਾ ਵੀ ਬੋਲੀ ਜਾਂਦੀ ਆ। ਕਿਹੜੀ ਲੈਂਗੁਏਜ ਬੋਲੀ ਜਾਂਦੀ ਆ? ਟਕਸਾਲੀ, ਜਿਹਨੂੰ ਦਫ਼ਤਰੀ ਕੰਮਕਾਜ ਲਈ ਵਰਤਿਆ ਜਾਂਦਾ ਵਾ। ਪੰਜਾਬ ਦੀ ਸਾਹਿਤਕ ਭਾਸ਼ਾ ਕਿਹੜੀ ਆ, ਟਕਸਾਲੀ ਭਾਸ਼ਾ ਕਿਹੜੀ ਆ, ਤਾਂ ਉਹ ਮਾਝੀ ਹੈ ਵੀ ਤੁਹਾਨੂੰ ਪੁੱਛ ਸਕਦੇ ਆ। ਹੁਣ ਆਪਾਂ ਖੇਤਰਾਂ ਵਾਈਜ਼ ਗੱਲ ਕਰ ਰਹੇ ਸੀ ਤਾਂ ਮੈਂ ਸੋਚਿਆ ਲੈਂਗੁਏਜ ਬਾਰੇ ਵੀ ਦੱਸ ਦਵਾਂ। ਫਿਰ ਅੱਗੇ ਦੁਆਬੇ ਦੀ ਗੱਲ ਕਰੀਏ, ਦੁਆਬੇ ਵਾਲੇ ਵਾਵੇ ਨੂੰ ਬੱਬਾ ਬੋਲ ਦਿੰਦੇ ਆ, ਜਿਵੇਂ ਬੋਲਦੇ ਆ, ਠੀਕ ਹੈ। ਇਸ ਤਰ੍ਹਾਂ ਵਾ ਜਿਹੜੀਆਂ ਬੋਲੀਆਂ ਅਲੱਗ-ਅਲੱਗ ਵੰਡੀਆਂ ਗਈਆਂ, ਮਾਝੀ, ਦੁਆਬੀ, ਇਹ ਵੀ ਮਲਵਈ ਖੇਤਰਾਂ ਦੇ ਅਕੋਰਡਿੰਗ ਹੀ ਵੰਡੀਆਂ ਗਈਆਂ ਵਾ, ਠੀਕ ਹੈ। ਉਸ ਤੋਂ ਬਾਅਦ ਹੁਣ ਇਹ ਤਾਂ ਸੀਗੀ ਮੇਨ ਗੱਲ ਜਿਵੇਂ ਤੁਹਾਨੂੰ ਕੁਐਸਚਨ ਆਉਣਗੇ ਐਗਜ਼ਾਮ ਦੇ ਵਿੱਚ, ਤੁਸੀਂ ਆਸਾਨੀ ਦੇ ਨਾਲ ਦੱਸ ਸਕਦੇ ਹੋ ਇੱਥੋਂ, ਹੈ ਨਾ? ਤੇ ਪਰ ਇੱਕ ਹੋਰ ਬਹੁਤ ਫੇਮਸ ਆ ਕਿ ਪੰਜਾਬ ਦੇ ਉੱਤਰ ਪੂਰਬ ਦੇ ਵਿੱਚ ਕੀ ਆ, ਦੱਖਣ ਪੱਛਮ ਦੇ ਵਿੱਚ ਕੀ ਆ, ਇਸ ਤਰ੍ਹਾਂ ਦੇ ਕੁਐਸਚਨ ਪੁੱਛੇ ਜਾਂਦੇ ਆ ਐਗਜ਼ਾਮ ਦੇ ਵਿੱਚ। ਜੇਕਰ ਆਪਾਂ ਗੱਲ ਕਰੀਏ, ਪਹਿਲਾਂ ਰੈੱਡ ਮਾਰਕਰ ਲੈਂਦੇ ਆ। ਹੁਣ ਪੰਜਾਬ ਦੇ ਵਿੱਚ ਤੁਹਾਨੂੰ ਇਹ ਦਿਖ ਰਿਹਾ ਜਿਹੜੀਆਂ ਸਾਈਡਾਂ ਵਾਲਾ ਏਰੀਆ ਵਾ, ਇੱਥੇ ਸ਼ਿਵਾਲਿਕ ਦੀਆਂ ਪਹਾੜੀਆਂ ਵਾ, ਠੀਕ ਹੈ। ਚੰਡੀਗੜ੍ਹ ਕਿਹੜੀਆਂ ਪਹਾੜੀਆਂ ਦੇ ਪੈਰਾਂ 'ਚ ਵਸਿਆ ਹੋਇਆ? ਸ਼ਿਵਾਲਿਕ ਦੀਆਂ ਪਹਾੜੀਆਂ ਦੇ। ਇੱਥੇ ਤੱਕ ਆਉਂਦੀਆਂ ਸ਼ਿਵਾਲਿਕ ਦੀਆਂ ਪਹਾੜੀਆਂ, ਇੱਥੇ ਸ਼ਿਵਾਲਿਕ ਦੇ ਪਹਾੜ ਆ। ਫਿਰ ਪਹਾੜੀਆਂ ਤੋਂ ਬਾਅਦ ਤੁਸੀਂ ਦੇਖਿਆ ਹੋਣਾ ਨਾ, ਹਿਮਾਲਿਆ ਸ਼ੁਰੂ ਹੋ ਜਾਂਦਾ ਵਾ ਜਦੋਂ ਆਪਾਂ ਇੱਧਰ ਨੂੰ ਹਿਮਾਚਲ ਦੇ ਵਿੱਚ ਜਾਂਦੇ ਆ। ਤਾਂ ਇਹ ਸਾਰੀਆਂ ਸ਼ਿਵਾਲਿਕ ਦੀਆਂ ਪਹਾੜੀਆਂ ਨੇ ਜਿਹੜੀਆਂ ਕਿ ਪੰਜਾਬ ਦੇ ਉੱਤਰ ਪੂਰਬ ਦੇ ਵਿੱਚ ਪੈਂਦੀਆਂ ਨੇ। ਉੱਤਰ ਪੂਰਬ ਵਿੱਚ ਕੀ ਆ? ਸ਼ਿਵਾਲਿਕ ਦੀਆਂ ਪਹਾੜੀਆਂ। ਉਸ ਤੋਂ ਬਾਅਦ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਨਾਲ ਵਾ। ਉਸ ਤੋਂ ਬਾਅਦ ਇੱਥੇ ਮੈਂ ਬਲੂ ਕਲਰ ਦੇ ਬਣਾਉਣ ਲੱਗੀ ਆ, ਇੱਕ ਪੱਟੀ ਜਿਹੀ ਆ ਜਿਹੜੀ ਕੋਈ 20 ਕਿਲੋਮੀਟਰ ਦੀ ਹੋਊਗੀ, ਇਹ ਕੰਢੀ ਖੇਤਰ ਆ ਸ਼ਿਵਾਲਿਕ ਦੀਆਂ ਪਹਾੜੀਆਂ। ਹੁਣ ਕਿੱਥੇ ਤਾਂ ਪਹਾੜ ਬਣਨੇ ਸ਼ੁਰੂ ਹੋ ਗਏ, ਫਿਰ ਇੱਕੋ ਦਮ ਥੋੜ੍ਹੀ ਪੱਧਰੀ ਜ਼ਮੀਨ ਆ ਜਾਂਦੀ ਹੈ ਨਾ, ਉੱਬੜ ਖਾਬੜ ਰਸਤਾ ਆਊਗਾ, ਪਹਿਲਾਂ ਪਹਿਲਾਂ ਪਹਾੜ ਆਉਣਗੇ, ਫਿਰ ਉੱਬੜ ਖਾਬੜ ਜਿਹਾ ਰਸਤਾ ਆਊਗਾ, ਫਿਰ ਜਾ ਕੇ ਮੈਦਾਨ ਮਿਲਦਾ ਸਾਨੂੰ। ਤਾਂ ਇਹ ਜਿਹੜਾ ਮੈਦਾਨ ਆ ਉੱਬੜ ਖਾਬੜ, ਇਹ ਹੈਗਾ ਕੰਢੀ ਖੇਤਰ। ਥੋੜ੍ਹੀ ਜਿਹੀ ਪੱਟੀ ਆ ਇਹ, 20 ਕੁ ਕਿਲੋਮੀਟਰ ਦੀ ਹੋ ਸਕਦੀ ਹੈ ਬਾਈ, ਕੋਈ ਜ਼ਿਆਦਾ ਨਹੀਂ ਗੀ, ਤੇ ਇਹਨੂੰ ਕੰਢੀ ਖੇਤਰ ਬੋਲ ਦਿੰਦੇ ਆ। ਦੇਖੋ ਹੁਣ ਪੰਜਾਬ ਦਾ ਜਿਹੜਾ ਧਰਾਤਲ ਆ, ਪੰਜਾਬ ਦੀ ਜਿਹੜੀ ਧਰਤੀ ਆ, ਉਹਨੂੰ ਤਿੰਨ ਚਾਰ ਭਾਗਾਂ ਦੇ ਵਿੱਚ ਵੰਡਿਆ ਹੋਇਆ। ਇੱਕ ਸ਼ਿਵਾਲਿਕ ਦੀਆਂ ਪਹਾੜੀਆਂ, ਇੱਕ ਕੰਢੀ ਖੇਤਰ, ਉਸ ਤੋਂ ਬਾਅਦ ਇਹ ਸਾਰਾ ਕੀ ਆ ਜਾਂਦਾ? ਮੈਦਾਨ। ਮੈਦਾਨ ਜਿੱਥੇ ਆ, ਇਹ ਮੈਦਾਨ ਮਤਲਬ ਪੱਧਰੀ ਜ਼ਮੀਨ, ਠੀਕ ਹੈ। ਫਿਰ ਇੱਥੇ ਆ ਕੇ ਆ ਰਾਜਸਥਾਨ ਆ। ਰਾਜਸਥਾਨ ਤੁਹਾਨੂੰ ਪਤਾ ਰੇਤਲਾ ਵਾ, ਤੇ ਇੱਥੇ ਸਾਨੂੰ ਮਿਲਦੇ ਆ ਰੇਤ ਦੇ ਟਿੱਬੇ। ਕੁਝ ਇੰਨੇ ਕੁ ਜ਼ਿਲ੍ਹੇ ਜਗ੍ਹਾ ਦੇ ਵਿੱਚ ਸਾਨੂੰ ਰੇਤ ਦੇ ਟਿੱਬੇ ਮਿਲ ਜਾਂਦੇ ਆ, ਕਿਉਂਕਿ ਰਾਜਸਥਾਨ ਦੇ ਨਾਲ ਹੱਦ ਲੱਗਦੀ ਆ। ਹੁਣ ਤੁਹਾਨੂੰ ਆ ਜੇ ਕਿ ਪੰਜਾਬ ਦੇ ਦੱਖਣ ਪੱਛਮ ਦੇ ਵਿੱਚ ਕੀ ਆ? ਦੱਖਣ ਪੱਛਮ ਦੇ ਵਿੱਚ ਰੇਤ ਦੇ ਟਿੱਬੇ ਆ। ਉੱਤਰ ਪੱਛਮ ਦੇ ਵਿੱਚ ਕੀ ਆ? ਸੌਰੀ, ਉੱਤਰ ਪੂਰਬ ਦੇ ਵਿੱਚ ਕੀ ਆ? ਸ਼ਿਵਾਲਿਕ ਦੀਆਂ ਪਹਾੜੀਆਂ ਨੇ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਤੇ ਮੈਪ ਵੀ ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਕਲੀਅਰ ਹੋ ਗਿਆ ਹੋਣਾ ਕਿਹੜਾ ਜ਼ਿਲ੍ਹਾ ਕਿੱਥੇ ਆ ਤੇ ਕਿਹੜੇ ਜ਼ਿਲ੍ਹੇ ਦੁਆਬੇ ਦੇ ਵਿੱਚ ਆਉਂਦੇ ਆ, ਕਿਹੜੇ ਮਾਲਵੇ ਦੇ ਵਿੱਚ ਆਉਂਦੇ ਆ, ਕਿਹੜੇ ਮਾਝੇ ਦੇ ਵਿੱਚ ਆਉਂਦੇ ਆ, ਕਿਉਂਕਿ ਇਸ ਦੇ ਵਿੱਚੋਂ ਰਿਲੇਟਡ ਬਹੁਤ ਜ਼ਿਆਦਾ ਇੰਪੋਰਟੈਂਟ MCQ ਪੁੱਛੇ ਜਾਂਦੇ ਆ। ਟੋਟਲ ਤੁਹਾਨੂੰ 3 ਤੋਂ 4 MCQ ਇਸ ਦੇ ਵਿੱਚੋਂ ਆ ਸਕਦੇ ਆ, ਚਾਹੇ ਤੁਸੀਂ ਕਿਸੇ ਹਾਈ ਲੈਵਲ ਐਗਜ਼ਾਮ ਦੀ ਵੀ ਤਿਆਰੀ ਕਰ ਰਹੇ ਹੋ। PSSSB ਦੇ ਵੱਲੋਂ ਬਣਾਏ ਗਏ ਕਿਸੇ ਵੀ ਕੁਐਸਚਨ ਪੇਪਰ ਨੂੰ ਉਠਾ ਕੇ ਤੁਸੀਂ ਦੇਖ ਸਕਦੇ ਹੋ, PSSSB ਵੱਲੋਂ ਜਿਹੜਾ ਪਾਇਆ ਗਿਆ ਵਾ ਉਸ ਦੇ ਵਿੱਚ, ਚਾਹੇ ਉਹ ਕਲਰਕ ਦਾ ਹੋਵੇ, ਚਾਹੇ ਉਹ ਪਟਵਾਰੀ ਦਾ ਹੋਵੇ, ਤੁਹਾਨੂੰ ਆਪਣੇ ਆਪ ਇਸ ਦੇ ਵਿੱਚੋਂ ਕੁਐਸਚਨ ਮਿਲਣਗੇ ਤੇ ਤੁਹਾਨੂੰ ਕਲੀਅਰ ਵੀ ਹੋਣਗੇ, ਠੀਕ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ, ਵੈਸੇ ਤਾਂ ਕੁਛ ਰਹਿ ਨਹੀਂ ਗਿਆ ਮੈਪ ਦੇ ਨਾਲ ਰਿਲੇਟਡ ਦੱਸਣ ਲਈ, ਬਾਕੀ ਕੁਛ ਕਹਿ ਨਹੀਂ ਸਕਦੇ। ਹਾਂ, ਇੱਕ ਚੀਜ਼ ਜ਼ਰੂਰ ਰਹਿ ਗਈ ਜਿਹੜੀ ਬਹੁਤ ਇੰਪੋਰਟੈਂਟ ਆ। ਤੁਹਾਨੂੰ ਇਹ ਆ ਸਕਦਾ ਕਿ ਉੱਤਰ ਤੋਂ ਲੈ ਕੇ ਪੰਜਾਬ ਦੇ ਦੱਖਣ ਤੱਕ ਇਹ ਦੂਰੀ ਕਿੰਨੀ ਆ, ਉੱਤਰ ਤੋਂ ਲੈ ਕੇ ਪੰਜਾਬ ਦੇ ਦੱਖਣ ਤੱਕ ਦੀ ਜਿਹੜੀ ਦੂਰੀ ਆ, ਇਹ ਹੈਗੀ ਆ 335 ਕਿਲੋਮੀਟਰ, ਠੀਕ ਹੈ। ਇਹ ਜਿਹੜੀ ਦੂਰੀ ਆ, ਇਹ ਦੂਰੀ ਕਿੰਨੀ ਆ? 335 ਆ। ਕਿੱਥੋਂ? ਉੱਤਰ ਤੋਂ ਦੱਖਣ ਵੱਲ। ਪਰ ਜੇ ਪੂਰਬ ਤੋਂ ਪੱਛਮ ਤੱਕ ਪੁੱਛ ਲਿਆ ਜਾਵੇ, ਪੂਰਬ ਤੋਂ ਪੱਛਮ, ਆ ਦੇਖ ਸਕਦੇ ਹੋ ਤੁਸੀਂ, ਪੂਰਬ ਤੋਂ ਪੱਛਮ ਇਹ ਦੂਰੀ ਕਿੰਨੀ ਆ? ਇਹ ਹੈਗੀ ਆ ਜੀ 300 ਕਿਲੋਮੀਟਰ। ਸੋ ਤੁਸੀਂ ਧਿਆਨ ਦੇ ਵਿੱਚ ਰੱਖਣਾ, ਇਹ ਬਹੁਤ ਇੰਪੋਰਟੈਂਟ ਫੈਕਟ ਆ ਕਿ ਉੱਤਰ ਤੋਂ ਦੱਖਣ ਤੱਕ ਦੀ ਦੂਰੀ 335 ਆ, ਪੂਰਬ ਤੋਂ ਪੱਛਮ ਤੱਕ ਦੀ ਦੂਰੀ 300 ਕਿਲੋਮੀਟਰ ਆ। ਕਲੀਅਰ? ਹੁਣ ਜੋ ਤੁਹਾਨੂੰ ਕੁਐਸਚਨ ਆ ਸਕਦੇ ਆ, ਮੇਰੇ ਨਾਲ ਜਲਦੀ ਜਲਦੀ ਰਿਵਾਈਜ਼ ਕਰੋ। ਉਸ ਤੋਂ ਬਾਅਦ ਤੁਸੀਂ ਆਪਣਾ ਮੈਪ ਵੀ ਬਣਾ ਕੇ ਫਿਲ ਕਰਨਾ ਵਾ ਤੇ ਕੋਸ਼ਿਸ਼ ਕਰਿਓ ਬਿਨਾਂ ਦੇਖੇ ਫਿਲ ਕਰਨ ਦੀ, ਤਾਂ ਜੋ ਤੁਹਾਨੂੰ ਸਾਰਾ ਕੁਝ ਕਲੀਅਰ ਹੋਵੇ। ਸਭ ਤੋਂ ਪਹਿਲਾਂ ਕੁਐਸਚਨ ਆ ਕਿ ਪੰਜਾਬ ਦੇ ਉੱਤਰ ਵਿੱਚ ਕਿਸ ਦੀ ਹੱਦ ਲੱਗਦੀ ਆ? ਪੰਜਾਬ ਦੇ ਉੱਤਰ ਦੇ ਵਿੱਚ ਜੰਮੂ ਕਸ਼ਮੀਰ ਦੀ ਹੱਦ ਲੱਗਦੀ ਆ। ਪੰਜਾਬ ਦੇ ਦੱਖਣ ਦੇ ਵਿੱਚ ਕਿਹਦੀ ਹੱਦ ਲੱਗਦੀ ਆ? ਦੋ ਰਾਜਾਂ ਦੀ ਲੱਗਦੀ ਆ, ਹਰਿਆਣਾ ਅਤੇ ਹਿਮਾਚਲ ਪ੍ਰਦੇਸ਼ ਦੀ। ਪੰਜਾਬ ਦੇ ਪੱਛਮ ਦੇ ਵਿੱਚ ਕਿਹਦੀ ਹੱਦ ਲੱਗਦੀ ਆ? ਹਿਮਾਚਲ ਪ੍ਰਦੇਸ਼ ਦੀ ਲੱਗਦੀ ਆ। ਚੰਡੀਗੜ੍ਹ ਦੀ ਆਪਸ਼ਨ ਮਿਲਦੀ ਹੈ ਤਾਂ ਚੰਡੀਗੜ੍ਹ ਦੀ ਆਪਸ਼ਨ ਲਗਾ ਸਕਦੇ ਹੋ ਤੁਸੀਂ, ਠੀਕ ਹੈ, ਕਿਉਂਕਿ ਆਪਸ਼ਨ ਤੇ ਵੀ ਡਿਪੈਂਡ ਕਰਦਾ ਵਾ ਕਿ ਚੰਡੀਗੜ੍ਹ ਆਉਂਦਾ ਕਿ ਹਿਮਾਚਲ ਆਉਂਦਾ ਕਿ ਦੋਨੋਂ ਹੀ ਆਉਂਦੇ ਆ। ਜੇ ਉਪਰੋਕਤ ਦੋਵੇਂ ਆਉਣਗੇ ਤਾਂ ਦੋਵੇਂ ਹੀ ਲਗਾਵਾਂਗੇ। ਉਸ ਤੋਂ ਬਾਅਦ ਪੰਜਾਬ ਦੇ ਪੱਛਮ ਦੇ ਵਿੱਚ ਪਾਕਿਸਤਾਨ ਦੀ ਹੱਦ ਲੱਗਦੀ ਹੈ। ਪੰਜਾਬ ਨੂੰ ਅੰਤਰਰਾਸ਼ਟਰੀ ਹੱਦ ਕਿੰਨੀ ਲੱਗਦੀ ਆ? ਕਿੰਨੇ ਦੇਸ਼ਾਂ ਦੀ ਲੱਗਦੀ ਹੈ? ਇੱਕ ਦੀ ਲੱਗਦੀ ਹੈ, ਠੀਕ ਹੈ। ਕਿਹਦੀ ਲੱਗਦੀ ਆ? ਪਾਕਿਸਤਾਨ ਦੀ ਲੱਗਦੀ ਆ। ਇਹ ਬਹੁਤ ਇੰਪੋਰਟੈਂਟ ਆ ਤੁਹਾਡੇ ਲਈ, ਜਲਦੀ ਨਾਲ ਇਹਨੂੰ ਰਿਵਾਈਜ਼ ਕਰ ਲਓ। ਉਸ ਤੋਂ ਬਾਅਦ ਕੀ ਗੱਲ, ਅਸੀਂ ਹੱਦ ਦੇ ਨਾਲ ਰਿਲੇਟਿਡ ਗੱਲ ਕਰ ਲਈ ਆ, ਠੀਕ ਹੈ। ਪੰਜਾਬ ਨੂੰ ਕਿੰਨੇ ਰਾਜਾਂ ਦੀ ਹੱਦ ਲੱਗਦੀ ਹੈ? ਤਿੰਨ ਦੀ। ਕਿੰਨੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੀ ਲੱਗਦੀ ਹੈ? ਦੋ ਦੀ। ਕਿੰਨੇ ਦੇਸ਼ਾਂ ਦੀ ਲੱਗਦੀ ਹੈ? ਇੱਕ ਦੀ ਲੱਗਦੀ ਆ। ਪੰਜਾਬ ਦੇ ਉੱਤਰ ਪੂਰਬ ਦੇ ਵਿੱਚ ਕੀ ਆ? ਉੱਤਰ ਪੂਰਬ ਦੇ ਵਿੱਚ ਸ਼ਿਵਾਲਿਕ ਦੀਆਂ ਪਹਾੜੀਆਂ। ਦੱਖਣ ਪੱਛਮ ਦੇ ਵਿੱਚ ਕੀ ਆ? ਰੇਤ ਦੇ ਟਿੱਬੇ ਆ। ਪੰਜਾਬ ਦੇ ਜਿਹੜੇ ਜ਼ਿਲ੍ਹੇ ਆ, ਉਹਨਾਂ ਨੂੰ ਕਿੰਨੇ ਖੇਤਰ ਦੇ ਵਿੱਚ ਵੰਡਿਆ ਹੋਇਆ? ਤਿੰਨ ਦੇ ਵਿੱਚ, ਮਾਝਾ, ਦੁਆਬਾ ਤੇ ਮਾਲਵਾ। ਮਾਝੇ ਵਿੱਚ ਕਿਹੜੇ ਜ਼ਿਲ੍ਹੇ ਆਉਂਦੇ ਆ? ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ ਤੇ ਗੁਰਦਾਸਪੁਰ, ਠੀਕ ਹੈ। ਫਿਰ ਅੱਗੇ ਆ ਗਿਆ ਦੁਆਬਾ। ਦੁਆਬੇ ਵਿੱਚ ਕਿਹੜੇ ਜ਼ਿਲ੍ਹੇ ਆਉਂਦੇ ਆ? ਕਪੂਰਥਲਾ, ਜਲੰਧਰ, ਨਵਾਂਸ਼ਹਿਰ ਅਤੇ ਹੁਸ਼ਿਆਰਪੁਰ। ਉਸ ਤੋਂ ਬਾਅਦ ਬਾਕੀ ਦੇ ਜਿੰਨੇ ਜ਼ਿਲ੍ਹੇ ਬਚ ਗਏ, ਕਿਹਦੇ ਵਿੱਚ ਆਉਂਦੇ ਆ? ਮਾਲਵੇ ਦੇ ਵਿੱਚ ਆਉਂਦੇ ਆ। ਬਸ ਇਹ ਚਾਰ ਚਾਰ ਯਾਦ ਰੱਖ ਲਓ, ਬਾਕੀ ਸਾਰਾ ਤੁਹਾਨੂੰ ਆਪਣੇ ਆਪ ਕਲੀਅਰ ਹੋ ਜਾਣਾ। ਤੁਸੀਂ ਆਸਾਨੀ ਦੇ ਨਾਲ ਅਟੈਂਪਟ ਕਰ ਸਕਦੇ ਹੋ ਕੁਝ ਵੀ ਜੇਕਰ ਐਗਜ਼ਾਮ ਦੇ ਵਿੱਚ ਆਉਂਦਾ ਵਾ, ਠੀਕ ਹੈ। ਚੰਡੀਗੜ੍ਹ ਕਿਹੜੀਆਂ ਪਹਾੜੀਆਂ ਦੇ ਪੈਰਾਂ ਦੇ ਵਿੱਚ ਵਸਿਆ ਹੋਇਆ? ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚ ਵਸਿਆ ਹੋਇਆ। ਸਾਡੇ ਪੰਜਾਬ ਦੀ ਰਾਜਧਾਨੀ ਕਿਹੜੀ ਆ? ਚੰਡੀਗੜ੍ਹ ਆ। ਕਲੀਅਰ? ਚੰਡੀਗੜ੍ਹ ਕੀ ਆ? ਇੱਕ ਕੇਂਦਰ ਸ਼ਾਸਿਤ ਪ੍ਰਦੇਸ਼ ਆ। ਚੰਡੀਗੜ੍ਹ ਦਾ ਪ੍ਰਬੰਧਕ ਕੌਣ ਹੁੰਦਾ ਵਾ? ਜਿਹੜਾ ਪੰਜਾਬ ਦਾ ਮੌਜੂਦਾ ਰਾਜਪਾਲ ਆ, ਉਹੀ ਚੰਡੀਗੜ੍ਹ ਦਾ ਪ੍ਰਬੰਧਕ ਹੁੰਦਾ ਵਾ, ਠੀਕ ਹੈ। ਇਹ ਤੁਹਾਨੂੰ ਕੁਝ ਬੇਸਿਕ ਕੁਐਸਚਨ ਆ ਜਿਹੜੇ ਐਗਜ਼ਾਮ ਦੇ ਵਿੱਚ ਪੁੱਛੇ ਵੀ ਗਏ ਆ ਤੇ ਆਉਂਦੇ ਵੀ ਰਹਿੰਦੇ ਆ, ਬਾਰ-ਬਾਰ ਰਿਪੀਟ ਹੁੰਦੇ ਆ। ਇਸ ਤੋਂ ਬਿਨਾਂ ਜੇ ਅਸੀਂ ਗੱਲ ਕਰੀਏ ਤੇ ਮਾਝੇ ਵਾਲੇ ਕਿਹੜੀ ਬੋਲੀ ਬੋਲਦੇ ਆ? ਟਕਸਾਲੀ ਬੋਲੀ ਬੋਲਦੇ ਆ, ਸਾਹਿਤਕ ਬੋਲੀ ਬੋਲਦੇ ਆ, ਮਾਝੀ ਬੋਲਦੇ ਆ। ਕੋਈ ਵੀ ਆਪਸ਼ਨ ਆ ਸਕਦੀ ਹੈ ਤੁਹਾਨੂੰ, ਠੀਕ ਹੈ। ਇਸ ਤਰ੍ਹਾਂ ਤੁਸੀਂ ਆਪਣਾ ਜਿਹੜਾ ਪੂਰਾ ਮੈਪ ਆ ਉਹ ਰਿਵਾਈਜ਼ ਕਰ ਸਕਦੇ ਹੋ, ਉਸ ਦੇ ਨਾਲ ਰਿਲੇਟਿਡ ਜਿੰਨੇ ਵੀ ਫੈਕਟ ਆ ਉਹ ਯਾਦ ਕਰ ਸਕਦੇ ਹੋ। ਰਾਵੀ ਕਿੰਨੇ ਜ਼ਿਲ੍ਹਿਆਂ ਦੇ ਵਿੱਚੋਂ ਲੰਘਦਾ ਵਾ? 3 ਦੇ ਵਿੱਚੋਂ। ਬਿਆਸ ਕਿੰਨੇ ਜ਼ਿਲ੍ਹਿਆਂ ਦੇ ਵਿੱਚੋਂ ਲੰਘਦਾ ਵਾ? 6 ਦੇ ਵਿੱਚੋਂ। ਸਤਲੁਜ ਕਿੰਨੇ ਜ਼ਿਲ੍ਹਿਆਂ ਦੇ ਵਿੱਚੋਂ ਲੰਘਦਾ? 9 ਜ਼ਿਲ੍ਹਿਆਂ ਦੇ ਵਿੱਚੋਂ ਲੰਘਦਾ ਵਾ। ਜੇਕਰ ਅਸੀਂ ਰਾਵੀ ਦੀ ਗੱਲ ਕਰੀਏ, ਰਾਵੀ ਤੇ ਕਿਹੜਾ ਡੈਮ ਬਣਿਆ ਹੋਇਆ? ਰਾਵੀ ਤੇ ਬਣਿਆ ਹੋਇਆ ਥੀਨ ਡੈਮ। ਕਿਹੜਾ ਡੈਮ? ਥੀਨ ਡੈਮ, ਜਿਹੜਾ ਕਿ ਬਹੁਤ ਇੰਪੋਰਟੈਂਟ ਆ ਤੁਹਾਡੇ ਲਈ, ਠੀਕ ਹੈ। ਇਹ ਰਾਵੀ ਤੇ ਬਣਿਆ ਹੋਇਆ। ਤੇ ਬਿਆਸ ਤੇ ਕਿਹੜਾ ਡੈਮ ਬਣਿਆ ਹੋਇਆ? ਪੌਂਗ ਡੈਮ। ਤੇ ਉਸ ਤੋਂ ਬਿਨਾਂ ਸਤਲੁਜ ਤੇ ਕਿਹੜਾ ਡੈਮ ਬਣਿਆ ਹੋਇਆ? ਭਾਖੜਾ ਡੈਮ, ਜਿਹੜਾ ਕਿੱਥੇ ਪੈਂਦਾ? ਹਿਮਾਚਲ ਪ੍ਰਦੇਸ਼ ਦੇ ਵਿੱਚ ਪੈਂਦਾ। ਸੋ ਤੁਸੀਂ ਇਹ ਧਿਆਨ ਰੱਖਣਾ ਜਿਹੜੇ ਇੰਪੋਰਟੈਂਟ ਫੈਕਟ ਆ। ਬਾਕੀ ਜੇ ਹੋ ਸਕੇ ਤਾਂ ਮੈਨੂੰ ਲੱਗਦਾ ਨਹੀਂ ਵੀ ਕੁਛ ਰਹਿ ਗਿਆ ਜੋ ਮੈਂ ਤੁਹਾਨੂੰ ਦੱਸਣਾ ਵਾ, ਤੇ ਕਈ ਵਾਰੀ ਕੁਛ ਮਾਈਂਡ ਚੋਂ ਨਿਕਲ ਜਾਂਦਾ ਵਾ, ਨਹੀਂ ਯਾਦ ਰਹਿੰਦਾ ਕਿ ਕੁਛ ਰਹਿ ਵੀ ਗਿਆ ਜਾਂ ਨਹੀਂ ਰਹਿ ਗਿਆ। ਜੇ ਮੈਨੂੰ ਲੱਗਿਆ ਤਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ ਡਿਸਕਸ ਕਰ ਲਵਾਂਗੇ। ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ ਕਿ ਤੁਹਾਨੂੰ ਅਗਲੀ ਵੀਡੀਓ ਕਿਹੜੇ ਟੌਪਿਕ ਤੇ ਚਾਹੀਦੀ ਹੈ ਜਾਂ ਕਿਹੜੀ ਚੀਜ਼ ਤੁਹਾਨੂੰ ਨਹੀਂ ਕਲੀਅਰ ਹੋਈਗੀ, ਤਾਂ ਆਪਾਂ ਐਜ਼ PDF ਤੇ ਵੀ ਸੇਮ ਚੀਜ਼ ਤੁਹਾਨੂੰ ਸਮਝਾ ਸਕਦੇ ਹਾਂ ਜੇਕਰ ਬੋਰਡ ਤੇ ਨਹੀਂ ਕਲੀਅਰ ਹੋਇਆ, ਕਿਉਂਕਿ ਕਲਰ ਜ਼ਿਆਦਾਤਰ ਮਿਕਸ ਹੋ ਕੇ ਲੱਗਦੇ ਆ, ਠੀਕ ਹੈ। ਵੈਸੇ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਆ, ਉਮੀਦ ਕਰਦੀ ਹਾਂ ਕਿ ਤੁਹਾਨੂੰ ਸਮਝ ਆਇਆ ਹੋਣਾ ਤੇ ਅੱਜ ਦੀ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਣੀ ਆ। ਬਿਲਕੁਲ ਬੇਸਿਕ ਤੋਂ ਜਿਹੜੀ ਮੈਂ ਸ਼ੁਰੂ ਕੀਤੀ ਆ, ਜੀਓਗ੍ਰਾਫੀ ਕਲਾਸ 1 ਵੀ ਬੋਲ ਸਕਦੇ ਆ ਆਪਾਂ ਇਹਨੂੰ, ਠੀਕ ਹੈ। ਹਾਂਜੀ, ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thanks for watching.